ਸਵਾਗਤ ਹੈ ਜੀ ਅੱਜ ਦੀ ਇਸ ਵੀਡੀਓ ਵਿੱਚ। ਅੱਜ ਆਪਾਂ ਤੁਹਾਨੂੰ 911 ਟਰੈਕਟਰ ਦਿਖਾਵਾਂਗੇ ਜੋ ਕਿ ਦੁਬਾਰਾ ਤੋਂ ਤਿਆਰ ਹੋਇਆ, ਸਾਰਾ ਰੀਪੇਂਟ ਹੋਇਆ। ਕਰਦੇ ਹਾਂ ਵੀਰਾਂ ਨਾਲ ਗੱਲਬਾਤ ਕਿਵੇਂ ਇਹਨਾਂ ਨੇ ਕਿੱਥੋਂ ਇਹ ਟਰੈਕਟਰ ਤਿਆਰ ਕਰਵਾਇਆ। ਬਹੁਤ ਹੀ ਸੋਹਣਾ ਟਰੈਕਟਰ ਤਿਆਰ ਹੋਇਆ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਵੀਰ ਜੀ, ਆਪਣਾ ਪਿੰਡ ਤੇ ਨਾਮ ਦੱਸ ਦਿਓ ਸਾਰਾ।
ਨਾਮ ਮੇਰਾ ਸਾਹਿਲ ਹੈ ਜੀ, ਪਿੰਡ ਬਾਲੀਆਂ।
ਠੀਕ ਹੈ ਵੀਰ ਜੀ।
ਹਾਂ ਜੀ।
ਵੀਰ ਜੀ, ਇਹ ਟਰੈਕਟਰ ਤੁਸੀਂ ਕਿੱਥੋਂ ਤਿਆਰ ਕਰਵਾਇਆ?
ਇਹ ਵੀਰੇ ਜਿਹੜਾ ਪੇਂਟ ਆ ਟਰੈਕਟਰ ਦਾ ਸਭ ਕੁਛ ਇਹ ਤਾਂ ਕਰਾਇਆ ਬਰਨਾਲਿਓ, ਤੇ ਜਿਹੜਾ ਇੰਜਨ ਆ, ਗੇਅਰ ਆ, ਇਹ ਸਭ ਕਰਾਇਆ ਧਨੌਲਿਓ।
ਠੀਕ ਹੈ। ਠੀਕ ਹੈ। ਤੇ ਗੇਅਰ ਵੀਰ ਜੀ ਆਪਾਂ ਇਹਨੂੰ ਸਾਈਡ ਗੇਅਰ ਕਰਿਆ ਹੋਇਆ ਹਨਾ?
ਹਾਂ ਬਈ, ਸਾਈਡ ਗੇਅਰ ਕਰਤਾ।
ਇਹ ਕਿਸ ਤਰ੍ਹਾਂ ਕੀ ਕੀ ਲਾਇਆ, ਕਿਵੇਂ ਕਰਿਆ ਹੋਇਆ?
ਇਹ ਵੀਰੇ ਸੋਨਾਲੀਕਾ ਦਾ ਟਾਪਾ ਸਾਈਡ ਗੇਅਰ ਉਹੀ ਟਿਕ ਗਿਆ ਵੀਰੇ, ਐਂ ਬਣਾ ਕੇ ਲੈ ਲੈ।
ਠੀਕ ਹੈ। ਠੀਕ ਹੈ, ਠੀਕ ਹੈ ਵੀਰ ਜੀ। ਤੇ ਇੰਜਨ ਦੀ ਆਪਾਂ ਗੱਲ ਕਰੀਏ, ਇੰਜਨ ਦਾ ਕੀ ਕੀ ਚੇਂਜ ਕਰਾਇਆ ਤੁਸੀਂ?
ਇੰਜਨ ਵੀਰੇ DI ਕਰਾਤਾ, 75 ਹਾਰਸ ਪਾਵਰ ਆ ਵੀਰੇ ਸਾਰੇ ਦੀਆਂ।
ਠੀਕ ਹੈ, ਠੀਕ ਹੈ। ਠੀਕ ਹੈ।
ਤੇ ਆ ਸੋ ਵਗੈਰਾ ਸਭ ਕੁਝ ਵੀਰੇ ਉੱਪਰ ਨੂੰ ਖੁੱਲਦੇ ਕਰਾ ਦੀ।
ਠੀਕ ਹੈ, ਠੀਕ ਹੈ।
ਪ੍ਰੈਸ਼ਰ ਹਾਰਨ ਨੇ ਬਾਈ ਇਹ।
ਠੀਕ ਹੈ, ਚਾਰ ਸਿਲੰਡਰ ਹੈ ਨਾ?
ਚਾਰ ਸਿਲੰਡਰ ਆ ਵੀਰੇ।
ਠੀਕ ਹੈ, ਠੀਕ ਹੈ। ਇਹ ਜੇ ਇੰਜਨ 911 ਦੀ ਹੈ?
ਹਾਂ, ਇੰਜਨ 911 ਦੀ ਆ।
ਤੇ ਆ ਉੱਪਰ ਚੇਂਜ ਕਰਿਆ ਹੋਇਆ ਜਿਹੜਾ?
ਕਿਹੜਾ ਵੀਰੇ?
ਉੱਪਰੋਂ।
ਸੋਨਾਲੀਕਾ ਦਾ ਵੀਰੇ ਜਿਹੜਾ ਸਮਾਨ ਪਿਆਗਾ, 75 ਹਾਰਸ ਪਾਵਰ ਕਰਨ ਦਾ ਕੋਈ ਇੰਜਨ ਦਾ ਡੀ।
ਠੀਕ ਹੈ। 75 ਪਾਵਰ ਕਰਤਾ ਇਹ।
ਹਾਂ, 75 ਪਾਵਰ ਕਰਦਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਆਹ ਹਾਰਨ ਲਾਤੇ ਹਨਾ?
ਤੇ ਆਹ ਹਾਰਨ ਵੀਰੇ, ਰੂਟਸ ਦੇ ਹਾਰਨ ਚਾਰ ਤੇ ਆਹ ਪ੍ਰੈਸ਼ਰ।
ਚਾਰ ਥੱਲੇ ਨੇ ਬਾਈ।
ਠੀਕ ਹੈ, ਠੀਕ ਹੈ। ਤੇ ਆ ਇਹਦੀ ਆਪਾਂ ਕਨੋਪੀ ਗੱਲ ਕਰੀਏ, ਇਹ ਕਿੱਥੋਂ ਤਿਆਰ ਕਰਵਾਈ ਹੈ ਤੁਸੀਂ?
ਇਹ ਵੀਰੇ ਸਾਤਰੀ ਕਰਾਈ ਹੈਗੀ ਬਰਨਾਲਿਓ ਮਾਨੇ ਦਿਓ।
ਠੀਕ ਹੈ।
ਡਾਊਨ ਸੀਲਿੰਗ ਤੇ ਆ ਸਭ ਕੁਝ, ਤੇ ਜਿਹੜਾ ਡੈਕ ਲੱਗਿਆ ਗਿਆ ਇਹ ਲਵਾਇਆ ਧਨੌਲਿਓ, ਜੀਓ ਚਹਿਲ ਜੀਓ।
ਠੀਕ ਹੈ। ਤੇ ਸਪਿਨਰ ਵਗੈਰਾ ਕੰਮ?
ਇਹ ਇੱਕ ਰੂਮ ਦਾ ਸਪਿਨਰ ਦਾ, ਇਹ ਵੀ ਵੀਰੇ ਸਾਰਾ ਬਰਨਾਲਿਓ ਕਰਾਇਆ।
ਇਹ ਸਾਰੇ ਹੀ ਬਰਨਾਲੇ ਹੋਇਆ ਹੈ।
ਹਾਂ ਵੀਰੇ ਆਪਾਂ।
ਠੀਕ ਹੈ, ਠੀਕ ਹੈ। ਤੇ ਚੱਲਣ ਚ ਕਿਵੇਂ ਟਰੈਕਟਰ ਹੁਣ ਮੈਂ ਦੇਖ ਰਿਹਾ ਤੁਸੀਂ 16 ਤਵੀਆਂ ਪਾਈਆਂ ਪਿੱਛੇ ਨਾ?
ਹਾਂ ਵੀਰੇ, ਫੁੱਲ ਖੋਲੀਆਂ ਨੇ ਵੀਰੇ 16 ਤਵੀਆਂ।
ਠੀਕ ਹੈ।
ਤੀਜਾ ਹਾਈ ਗੇਅਰ ਆ ਟਰੈਕਟਰ ਦਾ, 1200 ਚੱਕਰ ਨੇ, ਕੋਈ ਦਿੱਕਤ ਨਹੀਂ ਵੀਰੇ ਟਰੈਕਟਰ 'ਚ, ਫੁੱਲ ਵਧੀਆ ਜ਼ੋਰ ਮਾਰਦਾ ਤੁਹਾਡੇ ਸਾਹਮਣੇ ਹੀ, ਬਾਕੀ ਤੁਸੀਂ ਦੇਖਿਆ।
ਠੀਕ ਹੈ। ਠੀਕ ਹੈ, ਹੁਣ ਤੀਜੇ ਹਾਈ ਚ ਲਾਈ ਫਿਰਦੇ ਆ ਨਾ ਤੁਸੀਂ?
ਤੀਜੇ ਹਾਈ ਸੀ। ਹਾਂ।
ਤੀਜੇ ਹਾਈ ਚ ਚੱਲੀ ਜਾਂਦੇ ਟਰੈਕਟਰ। ਠੀਕ ਹੈ ਵੀਰ ਜੀ। ਤੇ ਹੁਣ ਵੈਸੇ ਕੋਈ ਦਿੱਕਤ ਤਾਂ ਆਈ ਆ ਜਿਵੇਂ ਹੁਣ ਤਿਆਰ ਕਰਵਾਇਆ ਵੀ ਟਰੈਕਟਰ 'ਚ ਦਿੱਕਤ ਆਈ ਨਹੀਂ ਕਿਸ ਤਰ੍ਹਾਂ ਦੀ?
ਨਾ ਨਾ, ਕੋਈ ਦਿੱਕਤ ਨਹੀਂ ਵੀਰੇ, ਕੋਈ ਦਿੱਕਤ ਨਹੀਂ ਵੀਰੇ।
ਠੀਕ ਹੈ ਵੀਰ ਜੀ।
ਟਾਇਰ ਰੇਡੀਅਲ ਪਾਏ ਹੋਏ ਨਾ?
ਟਾਇਰ ਰੇਡੀਅਲ ਨੇ ਬਾਈ ਚਾਰ ਹੀ।
ਚਾਰੇ ਟਾਇਰ ਰੇਡੀਅਲ, ਹਾਂ ਬਾਈ।
16 ਦੇ ਨਾ?
ਹਾਂਜੀ ਬਾਈ।
ਹਾਂ ਬਈ।
ਠੀਕ। ਵੀਰ ਜੀ, ਤੇ ਜੇ ਆਪਾਂ ਟਰੈਕਟਰ ਤੁਸੀਂ ਕਿੰਨੇ ਲੈਤਾ ਸੀਗਾ ਇਹ?
ਇਹ ਲੈਤਾ ਸੀ ਵੀਰੇ 1.65 ਦਾ।
55 ਦਾ ਬਾਈ, 65 ਦਾ।
ਹਾਂ ਬਈ, ਇੰਨੇ
ਤੇ ਵੀਰ ਜੀ, ਤੇ ਹੁਣ ਜੇ ਆਪਾਂ ਉਸ ਤੋਂ ਬਾਅਦ ਕਿੰਨਾ ਖਰਚਾ ਆ ਗਿਆ ਤੁਹਾਡੇ ਲਾਈਏ ਵੀ ਆਪਾਂ?
ਇਹ ਤੇ ਮੰਨ ਕੇ ਚੱਲੋ ਬਾਈ ਆਪਣਾ 4 ਸਵਾ ਕੁ 4 ਲੱਖ ਰੁਪਇਆ ਖਰਚਾ ਆ ਗਿਆ
ਉੱਪਰ ਉੱਪਰ ਵੀਰੇ।
4.25 ਲੱਖ ਰੁਪਏ ਤਿਆਰ ਹੋ ਗਿਆ।
ਉੱਪਰ ਉੱਪਰ। ਹਾਂਜੀ।
ਹਾਂ ਬਈ।
ਠੀਕ ਹੈ, ਠੀਕ ਹੈ।
ਪਲੇਟਫਾਰਮ ਸਾਰਾ ਦੁਬਾਰੇ ਬਣਾਇਆ ਇਹਦਾ
ਆ ਪਲੇਟਫਾਰਮ ਵੀਰੇ
ਵੀ ਆ ਸਾਰਾ।
ਸਾਰਾ ਪਲੇਟਫਾਰਮ ਬਾਈ, ਸਾਰਾ
ਉੱਚਾ ਕਰਕੇ ਵਧੀਆ ਸਾਰਾ।
ਠੀਕ ਹੈ,
ਵਧੀਆ ਉੱਚਾ ਕਰਕੇ ਪਲੇਟਫਾਰਮ ਸਾਰਾ ਵਧੀਆ ਬਣਾਇਆ।
ਠੀਕ ਹੈ ਵੀ, ਠੀਕ ਹੈ,
ਪੀਟੀਓ ਇਹਦਾ ਸਾਈਡ ਤੇ ਸਾਈਡ ਤੇ ਕਰਤਾ ਪੀਟੀਓ ਦਾ।
ਤੇ ਵੀਰੇ ਪੀਟੀਓ ਸਾਈਡ ਤੇ ਕੱਢਤਾ ਇੱਕ।
ਠੀਕ ਹੈ। ਵੀਡੀਓ ਗੇਅਰ।
ਹਾਂਜੀ ਹਾਂਜੀ ਬਾਈ।
ਹਾਂ ਜੀ, ਡਬਲ ਕਲੱਚ ਆ ਤੇ ਪੀਟੀਓ।
ਠੀਕ ਹੈ, ਠੀਕ ਹੈ। ਡਿਊਲ ਕਲੱਚ ਕਰਤਾ ਹੈ।
ਹਾਂ ਵੀਰੇ।
ਹਾਂਜੀ, ਡਿਊਲ ਕਲੱਚ ਬਾਈ।
ਠੀਕ ਹੈ, ਠੀਕ ਹੈ, ਠੀਕ। ਟਰੈਕਟਰ ਵਾਕਈ ਬਹੁਤ ਸੋਹਣਾ ਤਿਆਰ ਹੋਇਆ ਬਾਈ। ਇਸ ਟਾਈਮ ਇੱਥੇ ਮੈਂ ਲੰਘਿਆ ਜਾ ਰਿਹਾ ਸੀ ਬਾਈ, ਵਾਹੀ ਜਾਂਦਾ ਸੀ ਬਾਂਹ 'ਚ।
ਅੱਛਾ ਅੱਛਾ ਵੀਰੇ।
ਸੋਨੀ।
ਇਹ ਅਲੱਗ ਤੋਂ ਜਿਹੜੀ ਮੈਂ ਇਹਦੀ ਪ੍ਰੈਸ਼ਰ ਜੌਬ ਆ ਗਈ, ਮੰਨ ਲਓ ਸਟੀਅਰਿੰਗ ਵਾਲੀ, ਇਹ ਮੋਗਿਓ ਕਰਵਾਈ ਹੋਈ ਹੈ ਤੁਹਾਡੇ?
ਹਾਂ, ਮੋਗਿਓ ਕਰਾਈ ਆ, ਆ ਕੇ ਕਰਕੇ ਗਏ ਨੇ ਵੀਰੇ, ਉਹਨੂੰ ਕਾਲ ਕਰਤੀ ਸੀਗੀ।
ਇਹ ਮੋਗੇ ਉਹ ਆ ਕੇ ਕਰਕੇ ਗਏ ਨੇ ਬਾਈ ਉਰੇ, ਕਾਲ ਕਰਤੀ ਸੀ, ਉਹ ਆਪ ਆ ਕੇ ਕਰਕੇ ਗਏ।
ਠੀਕ ਹੈ, ਠੀਕ ਹੈ। ਉਹਨਾਂ ਨੇ ਇਹ ਟੈਂਕੀ ਵਗੈਰਾ ਅਲੱਗ ਤੋਂ ਲਾਤੀ ਹੈ ਨਾ
ਹਾਂਜੀ ਹਾਂਜੀ।
ਹਾਂ, ਅਲੱਗ ਤੋਂ ਲਾਤੀ ਵੀਰੇ।
ਤੇਲ ਵਾਲੀ? ਠੀਕ ਹੈ, ਠੀਕ ਹੈ। ਇਹਦਾ ਕੀ ਖਰਚਾ ਲੈਤਾ ਜੀ ਵੀਰੇ ਉਹਨਾਂ ਨੇ?
ਉਹਨਾਂ ਨੇ ਬਾਈ 29,000 ਰੁਪਏ ਲਿੱਤਾ ਬਾਈ।
ਇਹਦਾ 29,000 ਰੁਪਇਆ।
ਠੀਕ ਹੈ, ਠੀਕ ਹੈ। ਇਹਦੇ ਪ੍ਰੈਸ਼ਰ ਸਟੀਅਰਿੰਗ ਕਰਾਈ ਦਾ।
ਹਾਂ,
ਹਾਂਜੀ ਹਾਂਜੀ ਬਾਈ।
ਠੀਕ ਹੈ। ਇਹਨੇ ਸੋਨਾਲੀਕਾ ਵਾਲੇ ਵਰਤਿਆ ਨਾ ਇਹ ਪ੍ਰੈਸ਼ਰ ਰੋਡ
ਏਜੰਸੀ ਵਾਲਾ
ਇਹ ਏਜੰਸੀ ਵਾਲੇ ਆ ਜੀ ਵੀਰੇ, ਸੋਨਾਲੀਕੇ ਵਾਲੇ।
ਮੋਗਿਓ?
ਮੋਗਿਓ, ਹਾਂ, ਉਹਨਾਂ ਨੇ ਲਾਇਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਵੀਰ ਜੀ। ਇਹ ਕਿਹੜੇ ਪਾਏ ਹੋਏ ਆ ਵੀਰੇ ਲਿੰਕਾਂ?
ਇਹ ਸਵਰਾਜ ਦੀਆਂ ਨੇ ਵੀਰੇ।
ਸਵਰਾਜ 855 ਦੀ।
ਹਾਂ, ਓਰੀਜਨਲ।
ਠੀਕ ਹੈ, ਸਵਰਾਜ 855 ਦੀ ਪਿੱਛੋਂ ਲਿੰਕ। ਠੀਕ। ਤੇ ਬ੍ਰੇਕ ਵੀਰੇ ਉਹੀ ਨੇ
ਬ੍ਰੇਕ ਸੁੱਕੇ ਬਾਈ ਇਹਦੇ।
ਨਾ ਨਾ, ਸੁੱਕੇ ਬ੍ਰੇਕ ਬਾਈ।
ਸੁੱਕੇ?
ਹਾਂ ਬਾਈ।
ਠੀਕ ਹੈ, ਠੀਕ ਹੈ। ਡਿਸਕ ਕਰਾ ਤੇ। ਠੀਕ ਹੈ, ਠੀਕ ਹੈ, ਠੀਕ ਹੈ ਵੀਰ ਜੀ, ਧੰਨਵਾਦ ਬਹੁਤ ਬਹੁਤ।
ਧੰਨਵਾਦ ਬਾਈ।